ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਹਾਂ ਜਾਨ ਜਾਨ, ਚੱਲ ਠੀਕ ਆ, ਤੈਨੂੰ ਮੈਂ ਬਾਅਦ ਚ ਕਰਦਾ।
ਹਾਂ, ਕਿੱਦਾਂ ਸ਼ਿੰਦਿਆ, ਕਿੱਦਾਂ?
ਹਾਂ, ਕਿਵੇਂ?
ਵਧੀਆ, ਕਰ ਲਾ, ਕਰ ਲਾ, ਫੋਨ ਤੇ ਗੱਲ ਕਰ ਲਾ, ਕਰ ਲਾ।
ਨਹੀਂ ਨਹੀਂ, ਉਹ ਕਟਿਆ ਗਿਆ।
ਉਹ ਉਹਨੂੰ ਓਕੇ ਤੇ ਕਹਿ ਦੇ ਜਿਹਦਾ ਲੱਗਾ ਹੈ, ਕਹਿ ਦੇ।
ਕਹਿਤਾ, ਕਹਿਤਾ।
ਹੋਰ ਕਿਵੇਂ? ਤੇ ਕਰ ਲੈਣੀ ਆ ਚੁਗਲੇ, ਕਿਹਨੂੰ ਲਾਇਆ ਫੋਨ?
ਨਹੀਂ ਨਹੀਂ, ਮਿੰਦੀ ਨੂੰ ਲਾਇਆ ਮਾੜਾ ਜਿਹਾ।
ਤੈਨੂੰ ਮੈਂ ਇੱਕ ਗੱਲ ਦੱਸਾਂ, ਟਰਾਂਸਪੋਰਟ 'ਚ 20 ਬੰਦਿਆਂ 'ਚੋਂ ਇੱਥੇ ਮੇਰੇ ਖੜਿਆਂ ਫੋਨ ਲਾ, ਜੇ ਤੇਰਾ ਕੋਈ ਬੰਦਾ ਫੋਨ ਚੱਕ ਜੇ ਤਾਂ।
ਨਹੀਂ ਨਹੀਂ, ਮਿੰਦੀ ਦਾ ਆਉਣ ਡਿਆ ਸੀ।
ਤੂੰ ਵੀਰ ਰਬਾਬ ਨੂੰ ਫੋਨ ਲਾਇਆ, ਮਾਲਕ ਨੂੰ ਫੋਨ ਲਾਇਆ, ਲਾਜ਼ਮ ਲਾਇਆ।
ਸੱਚੀ ਗੱਲ, ਮਿੰਦੀ ਨੂੰ ਆਉਂਦਾ ਸੀ, ਮਿੰਦੀ ਨੂੰ ਲਾਇਆ।
ਤੂੰ ਨਾ ਮੰਨ, ਚੱਲ ਛੱਡ। ਮੈਂ ਤੇਰੇ ਕੋਲ ਆਇਆ ਵੈਸੇ ਤਾਂ ਉਦੋਂ ਮੇਰੇ ਨਾਲ ਤੂੰ ਗੁੱਸਾ ਕਰ ਗਿਆ ਹਾਂ ਕਿ ਹਾਂ ਵੀ ਮੇਰੀਆਂ ਰਿਕਾਰਡਿੰਗਾਂ ਪਾਉਣਾ, ਤਾਂ ਮੈਂ ਤੇਰੇ ਕੋਲ ਆਇਆ ਕਿ ਹਾਂ ਵੀ ਰਬਾਬ ਨੂੰ ਫੇਰ ਉਂਗਲ ਲਾਈ ਹੈ ਨਾ।
ਮਿੰਦੀ ਦਾ ਆਉਂਦਾ। ਮੈਂ ਕਾਹਦੀ?
ਹਾਂ, ਕਿ ਹਾਂ ਵੀ ਮੇਰੀ ਗੱਡੀ 150 ਲੀਟਰ 'ਚ ਮੁੜਦੀ ਆ ਉੱਥੋਂ ਅਬੂ ਧਾਬੀ ਤੋਂ, ਮੁਸਫੇ ਤੋਂ, ਦੂਜਿਆਂ ਦਾ ਕਿਉਂ ਜ਼ਿਆਦਾ ਖਾਂਦੀ ਆ, ਕਿਉਂ ਉਹ ਜੇ ਆ।
ਨਹੀਂ ਨਹੀਂ,
ਭਾਈ ਤੂੰ ਲੈ, ਨਹੀਂ ਨਹੀਂ ਨਹੀਂ, ਤੂੰ ਲੋਡ ਕੀ ਲੈ ਕੇ ਜਾਣਾ ਮੁਸਫੇ ਨੂੰ?
ਮੇਰੇ ਕੋਲ ਲੂਜ ਹੁੰਦਾ ਵਿਲੀਅਮ ਜਾਂਦਾ।
ਅੱਛਾ, ਲੂਜ ਹੁੰਦਾ। ਤੇਰਾ ਕੀ ਹੁੰਦਾ ਉਹ ਵੇਟ ਕਿੰਨਾ ਹੁੰਦਾ ਤੇਰਾ?
ਵੇਟ ਹੁੰਦਾ 20 ਕੁ ਟਨ।
ਹੈਂ, ਝੂਠ ਨਾ ਬੋਲ।
20 ਕੁ ਟਨ।
20 ਟਨ, 5-7 ਟਨ ਕੇ ਮੈਨੂੰ ਚੰਗਾ ਹਨਾ, ਤੇ 5-7 ਟਨ ਸਾਡਾ ਕੰਟੇਨਰ ਦਾ ਹੁੰਦਾ ਚੰਗਾ, ਜਿਹੜਾ ਖਾਲੀ ਅਸੀਂ ਲੈ ਕੇ ਆਉਣੇ ਵਾਪਸ।
ਹਾਂ।
ਅਸੀਂ 20-20, 25-25, 30-30 ਟਨ ਲੈ ਕੇ ਜਾਂਦੇ। ਸਾਡੀ ਗੱਡੀ 200 ਲੀਟਰ ਖਾਵੇ, 210 ਲੀਟਰ ਖਾਵੇ, 20 ਖਾਵੇ, ਉਹ ਤਾਂ ਅਸੀਂ ਹਿਸਾਬ ਦੇਵਾਂ।
ਹੂੰ।
ਤੂੰ ਸਾਡੀ ਗੱਡੀ ਦਾ ਹਿਸਾਬ ਦੇਣ ਵਾਲਾ ਕੌਣ ਹੁੰਦਾ?
ਨਹੀਂ, ਮੈਂ ਉਹਨੂੰ ਆਪਦਾ ਦੱਸਿਆ।
ਵੀਰ ਉਹਨੂੰ ਨਹੀਂ, ਉਹਨੇ ਨਾ ਡਾਇਰੈਕਟ ਹੀ ਮੈਨੂੰ ਇਹ ਕਿਹਾ ਕਿ ਹਾਂ ਵੀ ਸ਼ਿੰਦੇ ਨੇ ਇਹ ਗੱਲ ਕਹੀ ਆ ਕਿ ਮੇਰੀ ਗੱਡੀ ਤਾਂ ਜੀ ਆਉਂਦੀ ਆ 150 ਜੇ ਵਾਪਸ ਆ ਨਾ। ਤੇ ਸ਼ਿੰਦੇ ਨੂੰ ਇਹ ਨਹੀਂ ਪਤਾ ਲੱਗਦਾ ਸ਼ਿੰਦਾ ਖੜਦਾ ਵੀ ਲੂਜ ਹੈ।
ਹਾਂ,
ਸ਼ਿੰਦਾ ਆਉਂਦਾ ਉਧਰੋਂ ਖਾਲੀ ਟਰਾਲਾ ਲੈ ਕੇ ਆਉਂਦਾ ਵਾ।
ਉਹ ਉਧਰੋਂ ਖਾਲੀ ਆਉਣਾ ਮੈਂ।
ਅਤੇ ਤੇਰਾ ਫਿਰ ਉੱਥੇ ਆਉਣ ਲੱਗਾ ਗੱਡੀ ਨੇ ਕੀ ਖਾ ਲਿਆ ਤੇਰੀ ਨੇ? ਕੁਛ ਵੀ ਨਹੀਂ। ਗੱਡੀ ਤੋਂ ਹਵਾ ਨੇ ਤੁਰੀ ਆਉਣੀ ਜੇ ਤੇਰੇ ਉਧਰੋਂ ਹਵਾ ਮਿਲ ਗਈ ਤਾਂ।
ਮੈਂ ਤੇਰਾ ਨਾਂ ਥੋੜਾ ਲਿਆ ਵਾ।
ਨਹੀਂ, ਮੇਰਾ ਨਹੀਂ ਲਿਆ ਤੂੰ, ਮੇਰਾ ਤਾਂ ਨਾਂ ਨਹੀਂ ਲੈਂਦਾ ਤੂੰ, ਬਾਈਆਂ ਤੀਆਂ ਦਾ ਨਾਂ ਲੈ ਰਿਹਾ ਨਾ ਵਿੱਚ।
ਮੈਂ ਕਿਸੇ ਦਾ ਵੀ ਨਹੀਂ ਲਿਆ, ਮੈਂ ਉਹਨੂੰ ਕਿਹਾ ਮੇਰੀ ਇੰਨੇ ਨਾਲ ਮੁੜਦੀ ਹੈ।
ਨਾ ਨਹੀਂ ਯਾਰ ਸ਼ਿੰਦੇ ਯਾਰ, ਪਰ ਗੱਲ ਕੀ ਹੁੰਦੀ ਆ ਕਿ ਹਾਂ ਵੀ ਮੇਰੇ ਵੱਲੋਂ ਤੇਰੀ ਗੱਡੀ ਪਾਣੀ ਤੇ ਚੱਲੇ, ਤੇਰੀ ਗੱਡੀ ਡੀਜ਼ਲ ਤੇ ਚੱਲੇ, ਉਹ ਜਿੱਦਾਂ ਮਰਜ਼ੀ ਮੇਰੇ ਵੱਲੋਂ ਉਹਨੂੰ ਐਵਰੇਜ ਦੇ, ਭਲਾ ਤੂੰ 100 ਲੀਟਰ 'ਚ ਮੁੜ ਕੇ ਆ ਜਾ।
ਮੈਂ ਉਹਨੂੰ ਕਿਹਾ ਸੀ ਮੇਰੀ ਲੂਜ ਤੇ 150 ਲੀਟਰ ਖਾਂਦੀ ਹੈ।
ਹੈਂ, ਤੇਰੇ ਕੇ ਬੰਦੇ ਨਾ ਉੱਥੇ ਜਾ ਕੇ ਗਰਮੀਆਂ 'ਚ ਪਤਾ ਕਿੱਦਾਂ ਪਏ ਹੁੰਦੇ ਆ, ਜਾਂਦੇ ਤੇ ਨਾਲ ਹੀ ਐ ਚਾਬੀ ਮਰੋੜਦੇ ਆ ਸ਼ੀਸ਼ੇ ਥੱਲੇ ਕਿ ਹਾਂ ਵੀ ਗਰਮੀ ਮਰਦੇ ਰਹੋ, ਰਬਾਬ ਨੂੰ ਯਾਰ ਇਹ ਪੂਰੀ ਦਓ ਨਾ ਮਾਲਕ ਨੂੰ। ਪਰ ਇਦਾਂ ਨਹੀਂ, ਇਹ ਨਹੀਂ ਨਹੀਂ, ਇਹੀ ਗੱਲਾਂ ਵਾ।
ਨਹੀਂ ਨਹੀਂ ਯਾਰ, ਏਦਾਂ
ਤੇ ਜੇ ਸਾਡੇ ਵਰਗੇ ਬੰਦੇ ਨਹੀਂ ਵੇਚਦੇ, ਤੁਹਾਡੇ ਵਰਗੇ ਬੰਦੇ ਵੇਚਦੇ ਵੀ ਆ, ਹਨਾ?
ਨਹੀਂ ਨਹੀਂ।
ਨਹੀਂ, ਕਿਉਂ ਨਹੀਂ ਫਿਰ? ਤਾਂ ਹੀ ਅਸੀਂ ਤਾਂ ਅਜੇ ਤੱਕ ਕੱਢਿਆ ਨਹੀਂ, ਲੀਟਰਾਂ ਦਾ ਹਿਸਾਬ ਕੱਢਿਆ ਨਹੀਂ ਕਿਤੇ, ਐਵਰੇਜ ਕੱਢੀ ਨਹੀਂ।
ਅਸੀਂ ਅੱਜ ਤੱਕ ਕਦੇ ਸਾਡਾ ਸੁਣਿਆ ਕਿ ਵੀ ਇਹ ਕਿ ਭੋਲੇ ਦੀ ਗੱਡੀ ਤੋਂ ਮੁੜੀ ਆ ਜਾਂ ਮਹਿੰਦੀ ਦੀ ਗੱਡੀ ਇੰਨੇ ਲੀਟਰਾਂ 'ਚ ਮੁੜੀ ਆ ਹਨਾ, ਕਿ ਇੰਨਾ ਖਾਂਦੀ।
ਉਹ ਤੇ ਉਹਨੇ ਮੈਨੂੰ ਪੁੱਛ,
ਸਾਨੂੰ ਤਾਂ ਅਜੇ ਤੱਕ ਕਿਸੇ ਪੁੱਛਿਆ ਨਹੀਂ, ਸਾਨੂੰ ਵੀ 5-5 7-7 ਸਾਲ ਹੋ ਗਏ ਗੱਡੀ ਚਲਾਉਂਦਿਆਂ ਨੂੰ।
ਉਸ ਦਿਨ ਮੈਂ ਲੂਜ ਤੇ ਨਹੀਂ ਸੀ ਜਾਣਾ, ਮੈਨੂੰ ਉਹਨੇ ਪੁੱਛਿਆ ਤੇਲ ਕਿੰਨਾ ਪਾਉਣਾ ਈ, ਕਿੰਨਾ ਪਾਇਆ ਗੱਡੀ 'ਚ।
ਹੂੰ ਹਾਂ
ਮੈਂ ਕਿਹਾ ਮੈਂ ਪਾਇਆ ਵਾ 200 ਲੀਟਰ।
ਹੂੰ
ਕਹਿੰਦਾ ਖਾਧਾ ਕਿੰਨਾ?
ਹੂੰ
ਮੈਂ ਕਿਹਾ ਇੰਨੇ ਟੱਕ ਤੇ ਸੂਈ ਸੀ, ਮੈਂ ਕਿਹਾ ਇੰਨਾ ਖਾਧਾ।
ਤੇ ਦੱਸਿਆ ਨਹੀਂ ਕਿ ਕਿੰਨਾ ਵੇਟ ਚੁੱਕ ਕੇ ਖੜਿਆ ਮੈਂ, ਗੱਡੀ ਨੇ ਕਿੰਨਾ ਵੇਟ ਖੜਿਆ ਦੱਸਿਆ ਨਹੀਂ?
ਦੱਸਿਆ।
ਤੇ ਉਧਰੋਂ ਗੱਡੀ ਖਾਲੀ ਆਈ।
ਉਹ ਖਾਲੀ ਆਈ।
ਤੇ ਜਦੋਂ ਅਸੀਂ ਚੱਲਦੇ ਮੰਨ ਲਾ ਕਿ ਕੰਟੇਨਰ ਤੇ ਆ, ਸਾਡਾ 30 ਦੀ ਟਨ ਵੇਟ ਹੁੰਦਾ ਗੱਡੀ ਦੀ, ਤੇ ਉਦਾਂ ਹੀ ਬੰਬ ਬੋਲ ਜਾਂਦੀ ਜਾਂਦੇ ਜਾਂਦੇ ਹੀ।
ਹੁਣ ਮੈਨੂੰ ਥੋੜਾ ਪਤਾ ਉਹਨੇ ਤੁਹਾਨੂੰ ਕੈਦ ਕਰ ਲੈਣਾ।
ਨਹੀਂ ਤੈਨੂੰ ਕਿਤੇ ਤੈਨੂੰ ਉਦਣ ਨਹੀਂ ਪਤਾ ਜਦੋਂ ਸਾਡੀਆਂ ਗੱਡੀਆਂ ਸਟਾਰਟ ਦੱਸਤੀਆਂ, ਇਹ ਤੇ ਉਹਨੇ ਗੱਡੀਆਂ ਸਟਾਰਟ ਖੜੀਆਂ ਹੈ ਨਾ, ਤੈਨੂੰ ਉਦਣ ਨਹੀਂ ਪਤਾ ਕਿ ਮੈਂ ਨਹੀਂ ਦੱਸਿਆ। ਪਰ ਇਦਾਂ ਨਹੀਂ ਹੁੰਦਾ ਪਤਾ ਸ਼ਿੰਦੇ। ਫਿਰ ਉਦਣ ਵੀ ਨਾ ਮੈਨੂੰ ਬੜੇ ਬੰਦਿਆਂ ਦੇ ਜਿਹੜੇ ਸ਼ਿੰਦੇ ਆ ਨਾ, ਮੈਨੇ ਸ਼ਿੰਦੇ ਦੇ ਮਾਂ ਪਿਓ ਦੇ ਹੁੰਦੇ ਆ, ਤੁਸੀਂ ਸ਼ਿੰਦੇ ਮਾਲਕਾਂ ਦੇ ਹੀ ਬਣ ਗਿਆ ਨਾ। ਤੇ ਮਾਲਕ ਨੂੰ ਕੀ ਹੁੰਦਾ, ਮਾਲਕ ਨੂੰ ਤੇ ਜੋ ਦਾਤਾ ਮਾਲਕ ਨੇ ਨਾਂ ਲੈਣ ਦੀ ਨਹੀਂ ਗੱਲ ਹੁੰਦੀ ਸ਼ਿੰਦਿਆ, ਨਾਂ ਲੈਣ ਦੀ ਗੱਲ ਨਹੀਂ ਹੁੰਦੀ।
ਮੈਂ ਨਾਂ ਥੋੜਾ ਲਿਆ ਦੱਸ ਕਿਸੇ ਦਾ, ਫਿਰ ਉਹ ਗੱਲ ਮੈਂ ਉਹਨੂੰ ਆਪਦਾ ਦੱਸਿਆ।
ਜਦੋਂ ਤੂੰ ਕਹਿ ਦਿੱਤਾ ਮਾਲਕ ਲਈ ਤਾਂ ਅਸੀਂ ਸਾਰੇ ਚੋਰ ਬਣ ਗਏ ਨਾ, ਜਿਹੜੀਆਂ ਭੈਣ 250 ਲੀਟਰ ਖਾ ਕੇ 200 ਲੀਟਰ ਖਾ ਕੇ ਆ ਰਹੀਆਂ ਨਾ, ਤੇ ਤੁਸੀਂ ਸੱਚੇ ਬਣ ਕੇ ਜਿਹੜਾ 150 ਲੀਟਰ ਆ ਰਿਹਾ, ਤੁਸੀਂ 150 ਲੀਟਰ ਚ ਆਉਂਦੇ ਹੀ ਕਿੱਦਾਂ ਜੀ, ਮੈਨੂੰ ਇਹ ਦੱਸਿਓ।
ਮੈਂ ਤੈਨੂੰ ਆਪ
ਹੈਂ ਤੈਨੂੰ ਮੈਂ ਟਰਾਲਾ ਲੋਡ ਕੱਢ ਕੇ ਟਰਾਲਾ ਦੇ ਦਿੰਨਾ, ਤੂੰ 150 ਲੀਟਰ ਚ ਮੈਨੂੰ ਉੱਥੋਂ ਮੁੜ ਕੇ ਆ ਜੀ, ਮਸਫੇ ਤੋਂ ਅਗਲੇ ਬੰਨੇ ਗਾਂਹ ਜਾ ਕੇ ਜਿੱਥੇ ਆਪਾਂ ਜਾਂਦੇ ਆ ਉੱਥੋਂ ਮੁੜ ਕੇ ਵਾਪਸ ਆ ਜੀ, ਤਾਂ ਮੈਂ ਆਪਦੇ ਪੱਲਿਓਂ ਪਵਾ ਕੇ ਦਊਂਗਾ ਨਾ ਜਿੰਨਾ ਪਊਗਾ।
ਲੂ ਹੂੰ ਨਹੀਂ, ਮੈਂ ਉਹਨੂੰ ਤੇ ਉਹਨੇ ਇਦਾਂ ਗੱਲ ਕੀਤੀ ਸੀ, ਮੈਂ ਉਹਨੂੰ ਫਿਰ ਆਪਦਾ ਹੀ ਦੱਸਿਆ, ਮੈਂ ਕਿਸੇ ਦਾ ਨਾਂ ਥੋੜਾ ਲਿਆ ਦੱਸ।
ਮੈਂ ਨਾ ਸ਼ਿੰਦਿਆ ਮੈਂ ਇਕੱਲਾ ਨਹੀਂ ਬੋਲਦਾ, ਮੇਰੇ ਮਗਰ 18 19 ਡਰਾਈਵਰ ਹੈ। ਮੈਨੂੰ ਇਹ ਕਹਿੰਦਾ ਤੂੰ ਗੱਲ ਕਰ, ਕੋਈ ਨਹੀਂ ਮਗਰ ਖੜੇ ਉਹ ਉਹਨਾਂ ਉਹ ਸਾਰੇ ਗੱਲਾਂ ਸੁਣਦੇ ਆ, ਮਗਰ ਬਾਹਰ ਹੀ ਖੜੇ ਆ। ਤੈਨੂੰ ਮੈਂ ਗੱਡੀ 'ਚ ਕਿਉਂ ਬਿਠਾਇਆ ਕਿ ਆ ਜਾ, ਹੁਣ ਤੂੰ ਲੱਗਾ ਮਾਲਕ ਦੇ ਨਾਲ, ਤੂੰ ਕਹਿੰਦਾ ਮਹਿੰਦੀ ਨਾਲ ਲੱਗਾ।
ਨਹੀਂ, ਉਹਨੂੰ ਮਹਿੰਦੀ ਦਾ
ਤੂੰ ਫੋਨ ਲਾ ਕਿਸੇ ਨੂੰ, ਜੇ ਤੇਰਾ ਕੋਈ ਬੰਦਾ ਫੋਨ ਚੱਕ ਜੂ ਨਾ ਮੇਰਾ ਨਾਮ ਵਟਾ ਦੇ।
ਹੁਣ ਉਹ ਸੌਂ ਗਿਆ ਵਾ,
ਮੈਂ ਕਿਹਾ ਤੂੰ ਫੋਨ ਕਿਸੇ ਨੂੰ ਲਾ ਆ, ਤੂੰ ਫੋਨ ਚੱਕ, 18 ਬੰਦੇ ਕਿਸੇ ਨੂੰ ਫੋਨ ਲਾ।
ਹੁਣ ਸੌਂ ਗਿਆ। ਮਹਿੰਦੀ ਨੂੰ ਲਾਇਆ, ਮਹਿੰਦੀ ਤੈਨੂੰ ਪਤਾ ਫਸਿਆ ਇਸ ਟਾਈਮ, ਉਹ ਸੌਂ ਗਿਆ, ਕਹਿੰਦਾ ਮੈਂ
ਨਹੀਂ ਨਹੀਂ ਇਦਾਂ ਨਹੀਂ ਸ਼ਿੰਦੇ, ਇਦਾਂ ਨਹੀਂ ਗੱਲਾਂ ਚਾਹੀਦੀਆਂ ਹੁੰਦੀਆਂ। ਤੂੰ ਵੀ ਡਰਾਈਵਰ ਹੈ ਕੰਪਨੀ ਦਾ, ਅਸੀਂ ਵੀ ਡਰਾਈਵਰ ਹੈ। ਜੇ ਤੂੰ ਸਾਡੇ ਨਾਲ ਚੱਲੇਗਾ, ਅਸੀਂ ਮਾਲਕਾਂ ਨਾਲ ਧੋਖਾ ਨਹੀਂ ਕਰਦੇ, ਸਾਨੂੰ ਪਤਾ ਹੈਨਾ।
ਨਹੀਂ ਨਹੀਂ ਆਪਣਾ
ਨਹੀਂ ਵੇਖਿਆ ਹਾਂ, ਉਹ ਫਿਰ ਮੈਂ ਤੈਨੂੰ ਉਦੋਂ ਕੀ ਕਿਹਾ, ਤੂੰ ਉਹ ਸਪੂਨ ਹੈ ਜਿਹੜਾ ਇਹ ਤਿੰਨਾਂ ਲੱਤਾਂ ਵਾਲਾ ਹੁੰਦਾ ਵਾ, ਤੇ ਜਿਹੜਾ ਮੈਗੀ ਲਈ ਵਰਤਿਆ ਜਾਂਦਾ ਜਾਂ ਨਾ, ਉਹਨੂੰ ਮੈਨੂੰ ਪਤਾ ਨਹੀਂ ਉਹਦਾ ਨਾਂ ਕੀ ਹੁੰਦਾ। ਤੂੰ ਉਹ ਸਪੂਨ ਹੈ,
ਉਹ ਨਹੀਂ ਨਹੀਂ, ਮੈਂ ਉਹ ਤੋਂ ਨਾਂ ਥੋੜਾ ਲਿਆ ਦੱਸ ਕਿਸੇ ਦਾ, ਸੱਚੀ ਗੱਲ।
ਤੂੰ ਨਾਂ ਹੀ ਤੇ ਲੈਂਦਾ ਨਹੀਂ, ਤੂੰ ਨਾਂ ਲੈ ਤੇ ਤੈਨੂੰ ਪਤਾ ਮੇਰਾ ਵੇਖੀ ਉਹ ਉੱਥੇ ਬਣਦਾ ਕਿ ਤੇਰਾ ਹਸ਼ਰ, ਤੂੰ ਨਾਂ ਲੈ ਕੇ ਤੇ ਦੇਖ।
ਨਹੀਂ, ਮੈਂ ਨਾਲ ਕਿਉਂ ਲੈਣਾ ਦੱਸ ਕਿਸੇ ਦਾ, ਮੈਂ ਉਹਨੂੰ ਆਪਦਾ,
ਵੇਲੇ ਜਿੰਨੀ ਤੇਰੀ ਲਾਭ ਅਸੀਂ ਕਰਦੇ ਆ ਛਿੰਦਾ, ਜੇ ਅਸੀਂ ਕਿਤੇ ਕਹਿ ਦਈਏ ਨਾ ਕਿ ਸਾਨੂੰ ਕੋਈ ਇਦਾਂ ਬੋਲੇ ਆ ਕੇ, ਤਾਂ ਅਸੀਂ ਉਹਨੂੰ ਉਥੋਂ ਗੁਲਾਮੀ ਫੜ, ਤੂੰ ਕੌਣ ਹੁੰਦਾ? ਤੈਨੂੰ ਮੈਂ ਮੂੰਹ ਤੇ ਕਹੀ ਨਾ, ਤੂੰ ਫੇਰ ਵੀ ਨਹੀਂ ਵੇਲਾ ਮੰਨਦਾ।
ਮੈਂ ਮਹਿੰਦੀ ਦਾ ਗੱਲ ਹੋਣ ਡਈ ਮੇਰੀ ਸੱਚੀ।
ਯਾਰ ਮਹਿੰਦੀ ਤੇ ਕੱਲ ਆਇਆ ਵਿਚਾਰਾ ਜੇ, ਹੁਣ ਤੇ ਉਹਨੂੰ ਪਤਾ ਹੀ ਨਹੀਂ ਕਿ ਕੀ ਗੱਡੀ ਕੀ ਕਰਦੀ ਕੀ ਨਹੀਂ ਕਰਦੀ।
ਹੈਂ, ਮੈਂ ਤਾਂ ਉਦਾਂ ਉਹਦੇ ਨਾਲ ਡਿਆ ਗੱਲ ਕਰਨ, ਉਹਦੇ ਕੋਲ ਸਕਾਨ ਹੀ ਆਣਾ, ਉਹ ਪੁੱਛਦਾ।
ਤੂੰ ਕਹੇ ਨਾ ਅੰਦਰ ਦਾ ਗੱਡੀ ਫ੍ਰੀ ਜ਼ੋਨ ਦੇ ਅੰਦਰ ਚੱਲਦੀ ਨਾ ਖਾਂਦੀ ਆ, ਇੱਥੇ ਜਾਂਦੀ ਨਾ ਖਾਂਦੀ ਆ। ਜੇ ਤੂੰ ਹੀ ਵੱਖਰਾ ਅਕਾਊਂਟਿੰਗ ਬਹਿ ਗਿਆ ਇੱਥੇ ਆ ਕੇ, ਮੰਨ ਲਓ ਹਿਸਾਬ ਕਿਤਾਬ ਦੇ ਨਾਲ ਰੱਬਾ ਮਾਲਕਾਂ ਨੂੰ ਗਿਆ ਵੀ ਤੇਲ ਤੇ ਤੂੰ ਡੀਜ਼ਲ ਦੇ ਪੰਪ ਹੀ ਆਪਦਾ ਖੋਲ ਲੈਣਾ, ਤੂੰ ਕਹਿੰਦਾ ਕਿ ਮੇਰੇ ਤੋਂ ਪਾਇਆ ਕਰੋ, ਮੈਂ ਦੱਸੂ ਕਿੰਨਾ ਖਾਂਦੀ ਕਿੰਨਾ ਨਹੀਂ ਖਾਂਦੀ।
ਮੈਂ ਉਹਨਾਂ ਨੂੰ ਹਿਸਾਬ ਕਿਤਾਬ ਨਹੀਂ ਦਿੱਤਾ, ਮੈਨੂੰ ਪੁੱਛਦਾ ਸੀ।
ਓ ਜਾ ਯਾਰ, ਏਦਾਂ ਇਹ ਗੱਲਾਂ ਨਹੀਂ ਚਾਹੀਦੀਆਂ ਹੁੰਦੀਆਂ, ਇਹ ਗੱਲਾਂ ਨਹੀਂ। ਜਦੋਂ ਜਿੱਥੇ ਬੰਦੇ ਸੜਨਾ ਖਾਣਾ ਪੀਣਾ ਹੈ, ਇਹ ਗੱਲਾਂ ਨਹੀਂ ਸ਼ੋਭਾ ਨਹੀਂ ਦਿੰਦੀਆਂ ਜਾਣ। ਨਹੀਂ ਨਹੀਂ, ਹੁਣ ਬੋਲ।
ਭੋਲੇ ਤੇ ਨਾਲ ਫੋਨ ਕਰਦਾ, ਮਹਿੰਦੀ ਦਾ ਫੋਨ ਆ ਗਿਆ ਮੈਨੂੰ। ਮੈਂ
ਉਹ ਕਿਸੇ ਮਿੰਦੀ ਮੁੰਦੀ ਦਾ ਨਹੀਂ ਆਇਆ ਫੋਨ, ਜਾਣ ਕੇ ਮੈਨੂੰ ਜਾਂ ਤੂੰ ਖੁਦ ਆਪ ਰਿੰਗ ਲਾਈ ਹੈ।
ਨਹੀਂ ਨਹੀਂ, ਮਹਿੰਦੀ ਦਾ ਉਹ ਲੋਕੇਸ਼ਨ ਤੇ ਫਸਿਆ ਫਿਰਦਾ,
ਸਾਇਲੈਂਟ ਕਿਉਂ ਕੀਤਾ ਫਿਰ ਉਹ?
ਉਹਨੂੰ ਲੋਕੇਸ਼ਨ ਤੋਂ ਕੱਢਣਾ ਇਸ ਟਾਈਮ ਰਾਤ।
ਉਹ ਜਾ, ਉਦੋਂ ਤੂੰ ਜਾਨ ਛਡਾਈ ਹੈ ਨਾ, ਜਾ ਜਾ। ਮੈਂ ਕੋਈ ਨਾ, ਮੈਂ ਤੇਰਾ ਡਾਟਾ ਕਰਦਾ ਵੀਰ, ਸਾਰਾ ਵਾਇਰਲ ਕਰਕੇ ਤੈਨੂੰ ਇੱਥੇ ਹੀ ਲੈ ਗਿਆ ਹੁਣ।
ਨਹੀਂ ਨਹੀਂ, ਸੱਚੀ ਗੱਲ। ਹਾਂ ਜਾਨ ਜਾਨ, ਚੱਲ ਠੀਕ ਆ, ਤੈਨੂੰ ਮੈਂ ਬਾਅਦ ਚ ਕਰਦਾ।
ਹਾਂ, ਕਿੱਦਾਂ ਸ਼ਿੰਦਿਆ, ਕਿੱਦਾਂ?
ਹਾਂ, ਕਿਵੇਂ?
ਵਧੀਆ, ਕਰ ਲਾ ਕਰ ਲਾ, ਫੋਨ ਤੇ ਗੱਲ ਕਰ ਲਾ, ਕਰ ਲਾ।
ਨਹੀਂ ਨਹੀਂ, ਉਹ ਕਟਿਆ ਗਿਆ।
ਉਹ ਉਹਨੂੰ ਓਕੇ ਤੇ ਕਹਿ ਦੇ ਜਿਹਦਾ ਲੱਗਾ ਹੈ, ਕਹਿ ਦੇ।
ਕਹਿਤਾ ਕਹਿਤਾ।
ਹੋਰ ਕਿਵੇਂ? ਤੇ ਕਰ ਲੈਣੀ ਆ ਚੁਗਲੀਆਂ, ਕਿਹਨੂੰ ਲਾਇਆ ਫੋਨ?
ਨਹੀਂ ਨਹੀਂ, ਮਹਿੰਦੀ ਨੂੰ ਲਾਇਆ ਮਾੜਾ ਜਿਹਾ।
ਤੈਨੂੰ ਮੈਂ ਇੱਕ ਗੱਲ ਦੱਸਾਂ, ਟਰਾਂਸਪੋਰਟ 'ਚ 20 ਬੰਦਿਆਂ 'ਚੋਂ ਇੱਥੇ ਮੇਰੇ ਖੜਿਆਂ ਫੋਨ ਲਾ, ਜੇ ਤੇਰਾ ਕੋਈ ਬੰਦਾ ਫੋਨ ਚੱਕ ਜੇ ਤਾਂ।
ਨਹੀਂ ਨਹੀਂ, ਮਹਿੰਦੀ ਦਾ ਆਉਣ ਡਿਆ ਸੀ।
ਤੂੰ ਵੀਰ ਰਬਾਬ ਨੂੰ ਫੋਨ ਲਾਇਆ, ਮਾਲਕ ਨੂੰ ਫੋਨ ਲਾਇਆ, ਲਾਜ਼ਮ ਲਾਇਆ।
ਸੱਚੀ ਗੱਲ, ਮਹਿੰਦੀ ਨੂੰ ਆਉਂਦਾ ਸੀ, ਮਹਿੰਦੀ ਨੂੰ ਲਾਇਆ ਸੀ।
ਤੂੰ ਨਾ ਮੰਨ, ਚੱਲ ਛੱਡ। ਮੈਂ ਤੇਰੇ ਕੋਲ ਆਇਆ ਵੈਸੇ ਤਾਂ ਉਦੋਂ ਮੇਰੇ ਨਾਲ ਤੂੰ ਗੁੱਸਾ ਕਰ ਗਿਆ ਹਾਂ ਕਿ ਹਾਂ ਵੀ ਮੇਰੀਆਂ ਰਿਕਾਰਡਿੰਗਾਂ ਪਾਉਣਾ, ਤਾਂ ਮੈਂ ਤੇਰੇ ਕੋਲ ਆਇਆ ਕਿ ਹਾਂ ਵੀ ਰਬਾਬ ਨੂੰ ਫੇਰ ਉਂਗਲ ਲਾਈ ਹੈ ਨਾ।
ਮਹਿੰਦੀ ਦਾ ਆਉਂਦਾ। ਮੈਂ ਕਾਹਦੀ?
ਹਾਂ, ਕਿ ਹਾਂ ਵੀ ਮੇਰੀ ਗੱਡੀ 150 ਲੀਟਰ 'ਚ ਮੁੜਦੀ ਆ ਉੱਥੋਂ ਅਬੂ ਧਾਬੀ ਤੋਂ, ਮੁਸਫੇ ਤੋਂ, ਦੂਜਿਆਂ ਦਾ ਕਿਉਂ ਜ਼ਿਆਦਾ ਖਾਂਦੀ ਆ, ਕਿਉਂ ਉਹ ਜੇ ਆ। ਭਾਈ ਤੂੰ ਲੈ, ਨਹੀਂ ਨਹੀਂ ਨਹੀਂ, ਤੂੰ ਲੋਡ ਕੀ ਲੈ ਕੇ ਜਾਣਾ ਮੁਸਫੇ ਨੂੰ?
ਨਹੀਂ ਨਹੀਂ, ਮੇਰੇ ਕੋਲ ਲੂਜ ਹੁੰਦਾ ਵਿਲੀਅਮ ਦਾ।
ਅੱਛਾ, ਲੂਜ ਹੁੰਦਾ। ਤੇਰਾ ਕੀ ਹੁੰਦਾ ਉਹ ਵੇਟ ਕਿੰਨਾ ਹੁੰਦਾ ਤੇਰਾ?
ਵੇਟ ਹੁੰਦਾ 20 ਕੁ ਟਨ।
ਹੈ, ਝੂਠ ਨਾ ਬੋਲ।
20।
20 ਟਨ, 5-7 ਟਨ ਕੇ ਮੈਨੂੰ ਚੰਗਾ।
ਹਾਂ।
ਹਨਾ, ਤੇ 5-7 ਟਨ ਸਾਡਾ ਕੰਟੇਨਰ ਦਾ ਹੁੰਦਾ ਚੰਗਾ, ਜਿਹੜਾ ਖਾਲੀ ਅਸੀਂ ਲੈ।